inqlabi sada rahh। ਇਸ ਤਹਿਤ ਟਰੰਪ ਨੀਤੀ :ਬਾਹਰ ਚੌਧਰ-ਵਿਸਥਾਰ, ਅੰਦਰ ਫਾਸ਼ੀ ਰੁਖ਼। ਅਮਰੀਕਾ ਵਿੱਚ ਡੋਨਾਲਡ ਟਰੰਪ ਦੀ ਰਾਸ਼ਟਰਪਤੀ ਦੀ ਚੋਣ ਜਿੱਤ ਕੇ ਅਹੁਦਾ ਸੰਭਾਲਣ ਤੋਂ ਬਾਅਦ ਟਰੰਪ ਦੇ ਬਿਆਨਾਂ ਤੋਂ ਬਾਅਦ ਟਰੰਪ ਦੇ ਬਿਆਨਾਂ ਤੇ ਕਾਰਜਕਾਰੀ ਹੁਕਮਾਂ ਨਾਲ ਸਾਰੀ ਦੁਨੀਆ ਤਿੱਖੇ ਰੂਪ ਵਿੱਚ ਪ੍ਰਭਾਵਿਤ ਹੋਈ ਹੈ। ਉਸ ਨੇ ਪਹਿਲਾਂ ਹੀ ਇਹ ਕਿਹਾ ਸੀ ਕਿ ਉਹ ਦੁਨੀਆ ਦੇ ਸਾਰੇ ਦੇਸ਼ਾਂ 'ਤੇ ਮੋੜਵਾਂ ਟੈਕਸ ਲਾਉਣਗੇ। ਇਸ ਨਾਲ ਸੰਸਾਰ ਵਿੱਚ ਟੈਰਿਫ ਦੇ ਰੂਪ ਵਿੱਚ ਵਪਾਰਕ ਜੰਗ ਸ਼ੁਰੂ ਹੋਣ ਦੇ ਖਦਸ਼ੇ, ਅੰਦਾਜ਼ੇ ਸਾਹਮਣੇ ਆਉਣੇ ਸ਼ੁਰੂ ਹੋ ਗਏ ਹਨ। ਪਰ 2 ਅਪ੍ਰੈਲ ਨੂੰ ਟਰੰਪ ਸਰਕਾਰ ਵੱਲੋਂ ਮੋੜਵਾਂ ਟੈਕਸ ਦੇ ਐਲਾਨੇ ਨੂੰ ਅਮਲੀ ਰੂਪ ਦਿੱਤਾ ਗਿਆ ਤਾਂ ਸੰਸਾਰ ਦੇ ਵਿੱਤੀ ਬਾਜ਼ਾਰਾਂ ਵਿੱਚ ਖਲਬਲੀ ਮਚ ਗਈ। ਅਮਰੀਕਾ, ਯੂਰਪ ਸਮੇਤ ਕੁੱਲ ਦੁਨੀਆ ਦੇ ਸ਼ੇਅਰ ਬਾਜ਼ਾਰਾਂ ਵਿੱਚ ਭਾਰੀ ਗਿਰਾਵਟ ਦੇਖਣ ਨੂੰ ਮਿਲੀ, ਜਿਸ ਨੂੰ ਮੀਡੀਆ ਨੇ ਦੁਨੀਆ ਦੇ ਵਿੱਤੀ ਬਾਜ਼ਾਰਾਂ ਵਿੱਚ ਖੂਨ-ਖਰਾਬਾ ਅਤੇ ਤਰਥੱਲੀ ਜਿਹੇ ਸਿਰਲੇਖ ਦਿੱਤੇ। ਨਿਵੇਸ਼ਕਾਂ, ਵਿਸ਼ੇਸ਼ ਕਰਕੇ ਪ੍ਰਚੂਨ ਅਤੇ ਛੋਟੇ ਨਿਵੇਸ਼ਕਾਂ ਦੇ ਅਰਬਾਂ-ਖਰਬਾਂ ਡਾਲਰ ਡੁੱਬ ਗਏ। ਇਸ ਖੂਨ-ਖਰਾਬੇ ਦਾ ਸੇਕ ਛੋਟੇ ਨਿਵੇਸ਼ਕਾਂ ਨੂੰ ਲੱਗਿਆ, ਕਿਉਂਕਿ ਵੱਡੇ ਕਾਰਪੋਰੇਟਾਂ ਨੇ ਪਹਿਲਾਂ ਹੀ ਤਿਆਰੀ ਕਰ ਲਈ ਸੀ। ਉਹਨਾਂ ਨੇ ਆਪਣੀਆਂ ਮਾਲੀ ਤਰਜੀਹਾਂ ਮੁੜ ਸੂਤ ਕਰ ਲਈਆਂ ਸਨ। ਪਰ ਛੋਟੇ ਅਤੇ ਪ੍ਰਚੂਨ ਨਿਵੇਸ਼ਕਾਂ ਲਈ ਉਹਨਾਂ ਦੇ ਆਕਾਰ ਕਰਕੇ ਹੀ ਇਹ ਬਦਲ ਉਪਲਬਧ ਨਹੀਂ ਸੀ। ਪਰ ਕੁਝ ਦਿਨਾਂ ਬਾਅਦ ਹੀ ਟਰੰਪ ਨੇ ਚੀਨ ਨੂੰ ਛੱਡ ਕੇ ਬਾਕੀ ਸਾਰੇ ਦੇਸ਼ਾਂ ਲਈ 90 ਦਿਨਾਂ ਲਈ ਨਵੀਂ ਟੈਰਿਫ ਦਰ ਨੂੰ ਲਾਗੂ ਹੋਣ ਤੋਂ ਰੋਕ ਲਿਆ। ਇਸ ਦਾ ਕਾਰਨ ਟਰੰਪ ਨੇ ਇਹ ਦੱਸਿਆ ਕਿ 80 ਤੋਂ ਵੱਧ ਦੇਸ਼ਾਂ ਨੇ ਵਪਾਰ ਸਮਝੌਤੇ ਲਈ ਅਮਰੀਕਾ ਨਾਲ ਸਮਝੌਤੇ ਦੀ ਇੱਛਾ ਪ੍ਰਗਟਾਈ ਹੈ। ਪਰ ਕੀ ਕੇਵਲ ਇਹੀ ਅਸਲੀ ਕਾਰਨ ਸੀ ਜਾਂ ਕੁਝ ਹੋਰ ਵੀ ਫੈਕਟਰ ਸਨ? ਇੱਥੇ ਅਸੀਂ ਉਹਨਾਂ ਕਾਰਨਾਂ ਦੀ ਚਰਚਾ ਕਰਾਂਗੇ। ਜਿਵੇਂ ਅਸੀਂ ਪਹਿਲਾਂ ਕਿਹਾ ਹੈ ਕਿ ਟਰੰਪ ਟੈਰਿਫ ਲਾਗੂ ਹੋਣ ਨਾਲ ਦੁਨੀਆ ਦੇ ਵਿੱਤੀ ਬਾਜ਼ਾਰਾਂ ਲਈ ਘਮਸਾਨ ਮਚ ਗਿਆ ਅਤੇ ਕੰਪਨੀਆਂ ਦੇ ਸ਼ੇਅਰ ਤੇਜ਼ੀ ਨਾਲ ਡਿੱਗੇ ਅਤੇ ਫਿਰ ਨਿਵੇਸ਼ਕਾਂ ਨੇ ਬਦਲ ਭਾਲਣੇ ਸ਼ੁਰੂ ਕੀਤੇ। ਵਿੱਤੀ ਬਾਜ਼ਾਰਾਂ ਵਿੱਚ ਅਨਿਸ਼ਚਿਤਤਾ ਦਾ ਮਾਹੌਲ ਹੋਣ ਕਾਰਨ ਨਿਵੇਸ਼ਕਾਂ ਨੇ ਸਰਕਾਰੀ ਸਿਕਿਉਰਿਟੀਜ਼ ਅਤੇ ਬਾਂਡਾਂ ਵਿੱਚ ਨਿਵੇਸ਼ ਕਰਨ ਨੂੰ ਤਰਜੀਹ ਦਿੱਤੀ। ਪਰ ਟਰੰਪ ਅਨਿਸ਼ਚਿਤਤਾ ਢੰਗਾਂ ਅਤੇ ਮਾਲੀ ਬਾਜ਼ਾਰ ਦੀ ਗਿਰਾਵਟ ਵਿੱਚ ਟਰੰਪ ਟੈਰਿਫ ਮੁੱਖ ਕਾਰਨ ਹੋਣ ਕਾਰਨ ਉਹਨਾਂ ਨੇ ਅਮਰੀਕਾ ਸਰਕਾਰ ਦੀਆਂ ਸਿਕਿਉਰਿਟੀਜ਼ ਦੀ ਥਾਂ ਮੁਕਾਬਲਤਨ ਸਥਿਰ ਮਾਲੀ ਮੰਡੀਆਂ ਵਾਲੇ ਦੇਸ਼ਾਂ ਦੀ ਸਰਕਾਰੀ ਸਿਕਿਉਰਿਟੀਜ਼ ਖਰੀਦਣ ਨੂੰ ਤਰਜੀਹ ਦਿੱਤੀ। ਜ਼ਿਆਦਾ ਹੀ ਬਚ-ਬਚਾਅ 'ਤੇ ਨਿਵੇਸ਼ ਕਰਨ ਵਾਲੇ ਨਿਵੇਸ਼ਕਾਂ ਨੇ ਸੋਨੇ ਵਿੱਚ ਨਿਵੇਸ਼ ਕਰਨ ਨੂੰ ਤਰਜੀਹ ਦਿੱਤੀ। ਇਸ ਕਰਕੇ ਹੋਰ ਦੇਸ਼ਾਂ ਵਾਂਗ ਭਾਰਤ ਵਿੱਚ ਸੋਨਾ ਇੱਕ ਤੋਲਾ 1 ਲੱਖ ਰੁਪਏ ਨੂੰ ਪਾਰ ਕਰ ਗਿਆ।
ਭਾਵੇਂ ਅਮਰੀਕਾ ਨਾਲ ਮੋਦੀ ਸਰਕਾਰ ਦਾ ਵਪਾਰਕ ਸਮਝੌਤੇ ਦੀ ਆਸ ਨਾਲ ਭਾਰਤੀ ਸ਼ੇਅਰ ਬਾਜ਼ਾਰ ਸੰਭਲਿਆ ਹੈ, ਪਰ ਤਾਂ ਵੀ ਮਾਈਕਰੋ ਨਿਵੇਸ਼ਕ ਸੋਨਾ ਖਰੀਦਣ ਨੂੰ ਤਰਜੀਹ ਦੇ ਰਿਹਾ ਹੈ। ਇਸ ਤੋਂ ਬਿਨਾਂ ਅਮਰੀਕਾ ਦੀ ਕਰੰਸੀ ਡਾਲਰ, ਜਿਸ ਨੂੰ ਕੌਮਾਂਤਰੀ ਕਰੰਸੀ ਬਣਾਈ ਰੱਖਣ ਲਈ ਕਿਸੇ ਵੀ ਹੱਦ ਤੱਕ ਜਾਣ ਦਾ ਐਲਾਨ ਕਰ ਚੁੱਕਾ ਹੈ, ਦੀ ਕੀਮਤ ਵਿੱਚ ਤੇਜ਼ ਗਿਰਾਵਟ ਆਈ। ਪਿਛਲੇ 3 ਸਾਲਾਂ ਦੇ ਅਰਸੇ ਵਿੱਚ ਇਹ ਸਭ ਤੋਂ ਹੇਠਲੇ ਪੱਧਰ 'ਤੇ ਪਹੁੰਚ ਗਿਆ। ਇੱਕ ਅਨੁਮਾਨ ਅਨੁਸਾਰ ਬਾਕੀ ਸਾਰੀਆਂ ਕਰੰਸੀਆਂ ਦੇ ਮੁਕਾਬਲੇ ਔਸਤ 1 ਤੋਂ 1.5% ਦੀ ਗਿਰਾਵਟ ਆਈ। ਇਸ ਨੇ ਵੀ ਟਰੰਪ ਨੂੰ ਝੰਜੋੜਿਆ ਹੈ। ਤੀਸਰਾ, ਟਰੰਪ ਦੇ ਖਜ਼ਾਨਾ ਮੰਤਰੀ ਸਕਾਟ ਬੇਸੈਂਟ ਨੇ ਜਨਤਕ ਤੌਰ 'ਤੇ JP Morgan Chase ਦੇ ਸਮਾਗਮ ਵਿੱਚ ਕਿਹਾ ਸੀ ਕਿ ਇਹ ਟੈਰਿਫ ਤੰਗਣਯੋਗ ਨਹੀਂ, ਇਹ ਹਕੀਕੀ ਨਹੀਂ ਹੈ, ਇਹ ਸੰਸਾਰ ਵਪਾਰ ਅਤੇ ਸੰਸਾਰ ਆਰਥਿਕਤਾ ਨੂੰ ਨੁਕਸਾਨ ਪਹੁੰਚਾਏਗਾ। ਇਹ ਤਿੰਨੋਂ ਫੈਕਟਰ ਵੀ ਟਰੰਪ ਟੈਰਿਫ ਦੀ ਅਮਲਦਾਰੀ 'ਤੇ ਰੋਕ ਲਾਉਣ ਦਾ ਕਾਰਨ ਸਨ। ਅਮਰੀਕਾ ਨੇ ਚੀਨ 'ਤੇ 145% ਟੈਰਿਫ ਲਾਇਆ। ਚੀਨ ਨੇ ਮੋੜਵੇਂ ਰੂਪ ਵਿੱਚ ਅਮਰੀਕੀ ਵਸਤਾਂ 'ਤੇ 125% ਟੈਰਿਫ ਲਾ ਦਿੱਤਾ। ਅਮਰੀਕਾ ਨੇ ਚੀਨ 'ਤੇ ਹੋਰ ਟੈਰਿਫ ਵਧਾ ਦਿੱਤਾ, ਜੋ 245% ਹੈ। ਚੀਨ ਨੇ ਇਸ ਟੈਰਿਫ ਦਰ ਨੂੰ ਗੈਰ ਹਕੀਕੀ ਅਤੇ ਅਹਿਮਕਾਨਾ ਕਿਹਾ ਤੇ ਆਪਣੇ ਵੱਲੋਂ ਟੈਰਿਫ ਦਰ ਨਹੀਂ ਵਧਾਈ। ਹੁਣ ਟਰੰਪ ਨੇ ਕਿਹਾ ਕਿ ਚੀਨ 'ਤੇ ਇਹ ਟੈਰਿਫ ਦਰ ਥੋੜ੍ਹ ਚਿਰੀ ਹੈ। ਹਕੀਕੀ ਟੈਰਿਫ ਤੈਅ ਕਰਨ ਲਈ ਟਰੰਪ ਨੇ ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਨਾਲ ਸਿੱਧੇ ਵਾਰਤਾ ਦੀ ਇੱਛਾ ਪ੍ਰਗਟਾਈ ਹੈ। ਚੀਨ ਨੇ ਕਿਸੇ ਵੀ ਗੱਲਬਾਤ ਲਈ ਤਿਆਰ ਹੋਣ ਦਾ ਕਹਿ ਕੇ ਗੱਲਬਾਤ ਲਈ ਤਿੰਨ ਸ਼ਰਤਾਂ ਰੱਖੀਆਂ ਹਨ। ਪਹਿਲੀ ਸ਼ਰਤ ਹੈ ਕਿ ਗੱਲਬਾਤ ਕਿਸੇ ਦਬਾਅ ਤਹਿਤ ਨਹੀਂ ਹੋਵੇਗੀ। ਦੂਸਰੀ, ਗੱਲਬਾਤ ਬਰਾਬਰਤਾ ਦੇ ਆਧਾਰ 'ਤੇ ਹੋਵੇਗੀ ਅਤੇ ਤੀਸਰੀ ਕਿ ਗੱਲਬਾਤ ਦੋਹਾਂ ਦੇਸ਼ਾਂ ਦੇ ਆਪਸੀ ਲਾਹੇ ਲਈ ਹੋਵੇਗੀ। ਕੋਈ ਹੈਰਾਨੀ ਵਾਲੀ ਗੱਲ ਨਹੀਂ ਹੋਵੇਗੀ ਜੇਕਰ ਅਸੀਂ ਆਉਣ ਵਾਲੇ ਸਮੇਂ ਵਿੱਚ ਅਮਰੀਕਾ ਤੇ ਚੀਨ ਨੂੰ ਆਪਸੀ ਵਪਾਰ ਸਮਝੌਤੇ 'ਤੇ ਗੱਲਬਾਤ ਕਰਦਿਆਂ ਦੇਖੀਏ। ਅਸਲ ਵਿੱਚ ਟਰੰਪ ਨੀਤੀ ਦੀ ਰਣਨੀਤੀ ਬਾਰੇ ਸਮਝਣ ਦੀ ਜ਼ਰੂਰਤ ਹੈ। ਅਮਰੀਕਾ ਪਿਛਲੇ ਅਰਸੇ ਤੋਂ ਗੰਭੀਰ ਆਰਥਿਕ ਸਮੱਸਿਆ ਵਿੱਚ ਘਿਰਿਆ ਹੋਇਆ ਸੀ। ਯੂਕਰੇਨ ਵਿੱਚ ਰੂਸ ਨਾਲ ਅਮਰੀਕਾ ਦੀ ਅਗਵਾਈ ਵਿੱਚ ਨਾਟੋ ਵੱਲੋਂ ਸ਼ੁਰੂ ਕੀਤੀ ਪ੍ਰੌਕਸੀ ਜੰਗ ਨੇ ਇਹਨਾਂ ਸਮੱਸਿਆਵਾਂ ਵਿੱਚ ਹੋਰ ਵਾਧਾ ਕਰ ਦਿੱਤਾ। ਸਾਰੇ ਪੱਛਮ ਵਿੱਚ ਮਹਿੰਗਾਈ ਤੇਜ਼ੀ ਨਾਲ ਵਧੀ। ਬੇਰੁਜ਼ਗਾਰੀ ਖਾਸ ਕਰਕੇ ਗੋਰੇ ਕਿਰਤੀਆਂ ਲਈ ਗੰਭੀਰ ਸਮੱਸਿਆ ਸੀ। ਸਰਮਾਏਦਾਰ ਨੂੰ ਕਿਸੇ ਦੇਸ਼, ਕੌਮ ਜਾਂ ਧਰਮ ਨਾਲ ਕੋਈ ਲੈਣਾ-ਦੇਣਾ ਨਹੀਂ ਹੁੰਦਾ। ਉਸ ਲਈ ਸਭ ਤੋਂ ਉੱਪਰ ਮੁਨਾਫ਼ਾ ਹੁੰਦਾ ਹੈ। ਮੁਨਾਫ਼ਾ ਹੋਰ ਕੁਝ ਨਹੀਂ ਹੁੰਦਾ, ਮਜ਼ਦੂਰ ਨੂੰ ਨਾ ਦਿੱਤੀ ਉਸ ਦੀ ਕਦਰ ਉਜਰਤ ਹੁੰਦੀ ਹੈ। ਕਿਰਤੀ ਦੀ ਉਜਰਤ ਜਿੰਨੀ ਘੱਟ ਹੋਵੇਗੀ, ਓਨਾ ਹੀ ਵਧੇਰੇ ਮੁਨਾਫ਼ਾ ਹੋਵੇਗਾ। ਇਸ ਕਰਕੇ ਅਮਰੀਕਾ ਦੀਆਂ ਬਹੁ-ਕੌਮੀ ਕੰਪਨੀਆਂ, ਕਾਰਪੋਰੇਟਾਂ ਨੇ ਆਪਣੀ ਮੈਨੂਫੈਕਚਰਿੰਗ ਦਾ ਕੰਮ, ਫੈਕਟਰੀਆਂ ਵਿੱਚ ਪੈਦਾਵਾਰ ਉਹਨਾਂ ਦੇਸ਼ਾਂ ਵਿੱਚ ਸਥਾਨਾਂਤਰ ਕਰ ਦਿੱਤੀ ਜਿੱਥੇ ਕਿਰਤ ਬਹੁਤ ਸਸਤੀ ਸੀ।
ਪੈਦਾਵਾਰ ਵਿੱਚ ਕਿਰਤ ਦੀ ਕਦਰ ਉਸਦੀ ਹਕੀਕੀ ਕਦਰ ਤੋਂ ਬਹੁਤ ਘੱਟ ਸੀ ਅਤੇ ਮੁਨਾਫ਼ਾ ਬਹੁਤ ਜ਼ਿਆਦਾ ਸੀ। ਇਸ ਨਾਲ ਅਮਰੀਕਾ ਦਾ ਮਜ਼ਦੂਰ ਜਮਾਤ ਲਈ ਕੰਮ ਦੇ ਮੌਕੇ ਬਹੁਤ ਘਟ ਗਏ। ਡੋਨਲਡ ਟਰੰਪ ਨੇ ਲੋਕਾਂ ਦੀਆਂ ਇਹਨਾਂ ਸਮੱਸਿਆਵਾਂ ਨੂੰ ਆਪਣੀ ਚੋਣ ਮੁਹਿੰਮ ਦਾ ਆਧਾਰ ਬਣਾਇਆ। ਉਸਨੇ ਕਿਹਾ ਕਿ ਅਮਰੀਕਾ ਬਹੁਤ ਮਹਾਨ ਦੇਸ਼ ਹੈ, ਪਰ ਡੈਮੋਕ੍ਰੈਟਿਕ ਪਾਰਟੀ ਦੀਆਂ ਨੀਤੀਆਂ ਕਾਰਨ ਅਮਰੀਕਾ ਬਹੁਤ ਹੇਠਾਂ ਚਲਾ ਗਿਆ ਹੈ। ਅਸੀਂ ਇਸ ਨੂੰ ਮੁੜ ਕੇ ਮਹਾਨ ਬਣਾਵਾਂਗੇ। ਉਸਨੇ "ਮੇਕ ਅਮਰੀਕਾ ਗ੍ਰੇਟ ਅਗੇਨ" ਦੇ ਨਾਅਰੇ ਤਹਿਤ ਆਪਣੀ ਪ੍ਰਚਾਰ ਮੁਹਿੰਮ ਚਲਾਈ। ਉਸਨੇ ਕਿਹਾ ਕਿ ਦੇਸ਼ ਵਿੱਚ ਨੌਕਰੀਆਂ ਦੀ ਘਾਟ ਹੈ, ਜਿਸ ਕਰਕੇ ਅਮਰੀਕਾ ਦੀ ਮਜ਼ਦੂਰ ਜਮਾਤ ਦੀ ਬੇਰੁਜ਼ਗਾਰੀ ਦੀ ਗੰਭੀਰ ਸਮੱਸਿਆ ਹੈ। ਉਸਨੇ ਕਿਹਾ ਕਿ ਇਸ ਦੇ ਦੋ ਕਾਰਨ ਹਨ। ਇੱਕ ਤਾਂ ਨੌਕਰੀਆਂ ਬਾਹਰ ਚਲੀਆਂ ਗਈਆਂ ਹਨ, ਅਸੀਂ ਉਹਨਾਂ ਨੂੰ ਵਾਪਸ ਲਿਆਵਾਂਗੇ। ਇਸ ਲਈ ਜੇ ਉਹ ਬਾਹਰ ਮਾਲ ਤਿਆਰ ਕਰਕੇ ਅਮਰੀਕਾ ਦੀ ਮੰਡੀ ਵਿੱਚ ਵੇਚਦੇ ਹਨ, ਉਹਨਾਂ ਲਈ ਮੋੜਵੇਂ ਟੈਰਿਫ ਦੀ ਵਰਤੋਂ ਕੀਤੀ ਜਾਵੇਗੀ। ਦੂਸਰਾ, ਪ੍ਰਵਾਸੀ ਨੌਕਰੀਆਂ ਖਾ ਗਏ ਹਨ। ਇਸ ਕਰਕੇ ਗੈਰ ਕਾਨੂੰਨੀ ਸਾਰੇ ਪ੍ਰਵਾਸੀਆਂ ਨੂੰ ਦੇਸ਼ ਵਿੱਚੋਂ ਕੱਢ ਦਿੱਤਾ ਜਾਵੇਗਾ ਅਤੇ ਪ੍ਰਵਾਸ ਨੂੰ ਸੀਮਤ ਕੀਤਾ ਜਾਵੇਗਾ। ਯੂਕਰੇਨ ਜੰਗ 'ਤੇ ਹੋ ਰਹੇ ਖਰਚੇ ਨੂੰ ਰੋਕਣ ਲਈ ਉਸਨੇ ਕਿਹਾ ਕਿ ਇੱਕ ਹਫ਼ਤੇ ਵਿੱਚ ਜੰਗ ਬੰਦ ਕਰਵਾ ਦੇਵੇਗਾ ਅਤੇ ਬਹੁਤ ਭਾਰ ਯੂਰਪੀ ਤਾਕਤਾਂ ਨੂੰ ਚੁੱਕਣ ਲਈ ਕਹੇਗਾ। ਤੀਸਰਾ, ਉਸਨੇ ਕਿਹਾ ਕਿ ਖਰਚੇ ਘਟਾਏ ਜਾਣਗੇ। ਕੌਮਾਂਤਰੀ ਸੰਸਥਾਵਾਂ ਨੂੰ ਦਿੱਤੇ ਜਾਂਦੇ ਪੈਸੇ ਵਿੱਚ ਕਟੌਤੀ ਕੀਤੀ ਜਾਵੇਗੀ। ਇਸ ਲਈ ਉਸਨੇ ਐਲਨ ਮਸਕ ਦੀ ਅਗਵਾਈ 'ਚ ਇੱਕ ਵੱਖਰਾ ਮਹਿਕਮਾ ਸਥਾਪਿਤ ਕਰ ਦਿੱਤਾ ਹੈ। ਇਹਨਾਂ ਨੀਤੀਆਂ ਦਾ ਤੱਤ ਕੀ ਹੈ? ਇੱਕ ਤਾਂ ਇਹ ਕਿ ਮਿਲਟਰੀ ਨੂੰ ਦਬਾਅ ਵਜੋਂ ਵਰਤਿਆ ਜਾਵੇਗਾ। ਅਮਰੀਕੀ ਸਾਮਰਾਜ ਦਾ ਵਿਸਥਾਰ ਅਤੇ ਸੰਸਾਰ ਵਿੱਚ ਉਸਦੀ ਚੌਧਰ ਮੁੜ ਸਥਾਪਿਤ ਕਰਨ ਲਈ ਆਰਥਿਕ ਵਸੀਲਿਆਂ ਜਿਵੇਂ ਟੈਰਿਫ, ਵਪਾਰ ਸਮਝੌਤੇ ਅਤੇ ਆਰਥਿਕ ਪਾਬੰਦੀਆਂ ਆਦਿ ਦੀ ਵਰਤੋਂ ਕਰਨਾ। ਮਿਲਟਰੀ ਦੀ ਵਰਤੋਂ ਸਿਰਫ਼ ਦਬਾਅ ਲਈ ਕਰਨਾ। ਜੰਗ ਨੂੰ ਵਿਸਥਾਰ ਦਾ ਮੁੱਖ ਸਾਧਨ ਨਾ ਬਣਾਉਣਾ। ਅਮਰੀਕਾ ਦੇ ਅੰਦਰ ਪੈਦਾਵਾਰ ਵਧਾਉਣਾ ਅਤੇ ਸੰਸਾਰ ਦੀਆਂ ਮੰਡੀਆਂ ਵਿੱਚ ਵੱਧ ਤੋਂ ਵੱਧ ਅਮਰੀਕੀ ਮਾਲ ਭੇਜਣਾ ਅਤੇ ਸੰਸਾਰ ਮੰਡੀ ਵਿੱਚ ਸਰਦਾਰੀ ਕਾਇਮ ਕਰਨਾ। ਇਸ ਰਾਹੀਂ ਅਤੇ ਅੰਤਰਰਾਸ਼ਟਰੀ ਪੱਧਰ 'ਤੇ ਲੋਕ ਭਲਾਈ ਸਕੀਮਾਂ ਬੰਦ ਕਰਕੇ ਅਮਰੀਕੀ ਕਾਰਪੋਰੇਟਾਂ ਦੇ ਖਜ਼ਾਨਿਆਂ ਨੂੰ ਭਰਪੂਰ ਕਰਨਾ। ਇਸ ਮੁਹਿੰਮ ਵਿੱਚ ਉਸਦਾ ਮੁੱਖ ਮੁਕਾਬਲਾ ਚੀਨ ਨਾਲ ਹੈ। ਇਸ ਕਰਕੇ ਸੰਸਾਰ ਪੱਧਰ 'ਤੇ ਚੀਨ ਨੂੰ ਨਿਖੇੜਨਾ ਉਸਦਾ ਮੁੱਖ ਮਕਸਦ ਹੈ। ਘਰ ਵਿੱਚ ਫਾਸ਼ੀ ਰੁਖ਼ ਅਤੇ ਸੰਸਾਰ ਭਰ 'ਤੇ ਚੌਧਰ, ਇਹ ਟਰੰਪ ਨੀਤੀ ਦਾ ਸਾਰ ਤੱਤ ਹੈ। ਆਪਣੀ ਇਸ ਨੀਤੀ ਨੂੰ ਲਾਗੂ ਕਰਨ ਲਈ ਉਹ ਦੋਹਰੀ ਰਣਨੀਤੀ ਦੀ ਵਰਤੋਂ ਕਰ ਰਿਹਾ ਹੈ। ਉਹ ਪਹਿਲਾਂ ਹਵਾ ਬਣਾਉਣ ਲਈ ਅਤੇ ਸਾਹਮਣੇ ਵਾਲੀ ਧਿਰ ਨੂੰ ਡਰਾਉਣ ਲਈ ਯਰਕਾਊ ਦਬਕਾ ਮਾਰਦਾ ਹੈ ਅਤੇ ਫਿਰ ਪਤਿਆ ਕੇ ਆਪਣੀ ਗੱਲ ਮਨਾਉਣੀ।
ਉਸ ਦੀ ਹੁਣ ਤੱਕ ਦੀ ਸਾਰੀ ਕਾਰਗੁਜ਼ਾਰੀ ਤੋਂ ਇਹੀ ਸਾਹਮਣੇ ਆਉਂਦਾ ਹੈ। ਪ੍ਰਵਾਸੀਆਂ ਨੂੰ ਕੱਢਣ ਵਾਲੀ ਗੱਲ ਨੂੰ ਲਈਏ ਤਾਂ ਪਹਿਲਾਂ ਉਸਨੇ ਗੈਰ ਕਾਨੂੰਨੀ ਪ੍ਰਵਾਸੀਆਂ ਦਾ ਇੱਕ ਅੰਕੜਾ ਦਿੱਤਾ, ਜੋ ਲੱਖਾਂ ਵਿੱਚ ਸੀ, ਜਿਨ੍ਹਾਂ ਨੂੰ ਉਸਨੇ ਕੱਢਣ ਦਾ ਐਲਾਨ ਕੀਤਾ ਹੈ, ਪਰ ਹਕੀਕਤ ਵਿੱਚ ਕੱਢੇ ਕੁਝ ਕੁ ਸੈਂਕੜੇ ਪ੍ਰਵਾਸੀ। ਉਹ ਵੀ ਜੋ ਅਮਰੀਕਾ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਲਈ ਸਰਹੱਦ 'ਤੇ ਫੜੇ ਗਏ। ਉੱਥੋਂ ਹੀ ਹਿਰਾਸਤ ਵਿੱਚ ਲੈ ਕੇ ਕੁਝ ਦਿਨ ਜੇਲ੍ਹ 'ਚ ਰੱਖ ਕੇ ਵਾਪਸ ਭੇਜ ਦਿੱਤਾ ਗਿਆ। ਉਸਨੇ ਯੂਕਰੇਨ ਜੰਗ ਨੂੰ ਪਹਿਲਾਂ ਇੱਕ ਹਫ਼ਤੇ 'ਚ ਤੇ ਫਿਰ ਇੱਕ ਮਹੀਨੇ ਵਿੱਚ ਖ਼ਤਮ ਕਰਨ ਦਾ ਦਬਾਕੜਾ ਛੱਡਿਆ ਸੀ। ਇਸ ਲਈ ਦਬਾਅ ਬਣਾਉਣ ਲਈ ਉਸਨੇ ਯੂਕਰੇਨ ਦੇ ਰਾਸ਼ਟਰਪਤੀ ਜ਼ੇਲੈਂਸਕੀ ਨੂੰ ਵਾਈਟ ਹਾਊਸ ਵਿੱਚ ਸੱਦ ਕੇ ਮੀਡੀਆ ਸਾਹਮਣੇ ਉਸ ਹੇਠੀ ਕਰਕੇ ਉਸ ਨੂੰ ਵਾਈਟ ਹਾਊਸ ਵਿੱਚੋਂ ਕੱਢ ਦਿੱਤਾ। ਫਿਰ ਸਭ ਕੁਝ ਯੋਜਨਾਬੱਧ ਤਰੀਕੇ ਨਾਲ ਉਸਨੇ ਦਬਾਅ ਬਣਾਉਣ ਲਈ ਕੀਤਾ ਗਿਆ ਸੀ। ਯੂਕਰੇਨ ਨੂੰ ਫੌਜੀ ਅਤੇ ਆਰਥਿਕ ਹਮਾਇਤ ਬੰਦ ਕਰਕੇ ਵੀ ਦਬਾਅ ਬਣਾਇਆ ਗਿਆ, ਪਰ ਯੂਰਪ ਦੇ ਕੁਝ ਦੇਸ਼ਾਂ, ਖਾਸ ਕਰਕੇ ਬਰਤਾਨੀਆ ਅਤੇ ਫਰਾਂਸ ਦੇ ਥਾਪੜੇ ਨਾਲ ਜ਼ੇਲੈਂਸਕੀ ਖੜ੍ਹ ਗਿਆ ਤੇ ਉਸ ਨਾਲ ਗੱਲਬਾਤ ਸ਼ੁਰੂ ਕਰ ਲਈ। ਪਹਿਲਾਂ ਇਕੱਲੇ-ਇਕੱਲੇ ਨਾਲ, ਫਿਰ ਰੂਸ ਅਤੇ ਯੂਕਰੇਨ ਦੋਵਾਂ ਨਾਲ ਟਰੰਪ ਨੇ ਇੱਕ ਸਮਝੌਤੇ ਦੀ ਯੋਜਨਾ ਭੇਜੀ ਹੈ। ਇਹ ਯੋਜਨਾ ਅਮਰੀਕਾ ਵਿੱਚ ਮੀਡੀਆ ਵਿੱਚ ਵੀ ਆ ਗਈ ਜਾਂ ਠੀਕ ਕੀਤੀ ਗਈ। ਇਸ ਅਨੁਸਾਰ ਯੂਕਰੇਨ ਦੇ ਨਾਟੋ ਵਿੱਚ ਸ਼ਾਮਲ ਹੋਣ ਨੂੰ ਪੱਕੇ ਤੌਰ 'ਤੇ ਰੱਦ ਕਰ ਦਿੱਤਾ ਜਾਵੇਗਾ। ਕਰੀਮੀਆ ਨੂੰ ਰੂਸ ਦਾ ਖੇਤਰ ਮੰਨ ਲਿਆ ਜਾਵੇਗਾ। ਯੂਕਰੇਨ ਦੀ 20% ਧਰਤੀ ਰੂਸ ਨੂੰ ਦੇ ਦਿੱਤੀ ਜਾਵੇਗੀ ਅਤੇ ਕੀਵ ਵਿੱਚ ਯੂਕਰੇਨ ਦੀ ਸੁਰੱਖਿਆ ਲਈ ਇੱਕ ਬਹੁਪੱਖੀ ਫੋਰਸ ਤਾਇਨਾਤ ਰਹੇਗੀ। ਟਰੰਪ ਸਮਝਦਾ ਸੀ ਜ਼ੇਲੈਂਸਕੀ ਇਸ ਨੂੰ ਪ੍ਰਵਾਨ ਕਰ ਲਵੇਗਾ। ਇਸ ਲਈ ਰੋਮ ਵਿੱਚ ਮੀਟਿੰਗ ਰੱਖੀ ਗਈ, ਪਰ ਜ਼ੇਲੈਂਸਕੀ ਨੇ ਇਹ ਯੋਜਨਾ ਨੂੰ ਰੱਦ ਕਰ ਦਿੱਤਾ। ਹੁਣ ਵਾਰਤਾ ਲਈ ਜਾਣ ਵਾਲੇ ਵਿਦੇਸ਼ੀ ਮੰਤਰੀ ਰੂਬੀਓ ਅਤੇ ਟਰੰਪ ਦੀ ਮੁੱਖ ਵਾਰਤਾਕਾਰ ਵਿਟਕੌਫ ਨੇ ਮੀਟਿੰਗ ਵਿੱਚ ਜਾਣਾ ਰੱਦ ਕਰ ਦਿੱਤਾ ਹੈ। ਜਿਸ ਜੰਗ ਨੂੰ ਟਰੰਪ ਨੇ ਵੱਧ ਤੋਂ ਵੱਧ ਇੱਕ ਮਹੀਨੇ ਵਿੱਚ ਖ਼ਤਮ ਕਰਵਾਉਣ ਦਾ ਦਬਕਾ ਮਾਰਿਆ ਸੀ, ਉਸ ਦਾ ਅਜੇ ਤੱਕ ਕੋਈ ਪੱਤਨ ਸਿਰਾ ਨਜ਼ਰ ਨਹੀਂ ਆ ਰਿਹਾ। ਇਸੇ ਤਰ੍ਹਾਂ ਦਾ ਟਰੰਪ ਦਾ ਟੈਰਿਫ ਧਮਾਕਾ ਹੈ। ਪਹਿਲਾਂ ਇਸ ਨੇ ਸਾਰੇ ਦੇਸ਼ਾਂ ਦੇ ਮਾਲ 'ਤੇ ਮੋੜਵਾਂ ਟੈਕਸ ਲਾਉਣ ਦਾ ਐਲਾਨ ਕਰ ਦਿੱਤਾ। ਮੋੜਵਾਂ ਯਾਨੀ ਰੈਸੀਪ੍ਰੋਕਲ ਟੈਰਿਫ ਕੋਈ ਮੋੜਵਾਂ ਟੈਕਸ ਨਹੀਂ ਸੀ। ਇਸ ਲਈ ਦੂਜੇ ਮੁਲਕ ਦੀ ਟੈਕਸ ਨੂੰ ਆਧਾਰ ਨਹੀਂ ਬਣਾਇਆ ਅਤੇ ਨਾ ਹੀ ਸੰਸਾਰ ਮੰਡੀ ਵਿੱਚ ਉਸ ਵਸਤ ਦੀ ਕੀਮਤ ਨੂੰ ਆਧਾਰ ਬਣਾਇਆ ਗਿਆ, ਬਲਕਿ ਉਸ ਦੇਸ਼ ਨਾਲ ਅਮਰੀਕਾ ਦੇ ਵਪਾਰ ਦਾ ਜਿੰਨਾ ਘਾਟਾ ਸੀ, ਉਸਦੇ 50% ਨੂੰ ਟੈਰਿਫ ਦਰ ਬਣਾਇਆ ਗਿਆ। ਸਵਾਲ ਤਾਂ ਇਹ ਹੈ ਕਿ ਇਹ ਟੈਰਿਫ ਦਰਾਂ ਨੂੰ ਤਰਕ-ਸੰਗਤ ਬਣਾਉਣਾ ਸੀ ਜਾਂ ਆਪਣਾ ਨਿਰਯਾਤ ਵਧਾਉਣਾ ਅਤੇ ਆਯਾਤ ਘਟਾਉਣਾ ਹੈ। ਟਰੰਪ ਨੇ ਸਭ ਤੋਂ ਪਹਿਲਾਂ ਮੈਕਸੀਕੋ ਅਤੇ ਕੈਨੇਡਾ 'ਤੇ 7% ਟੈਰਿਫ ਲਾਉਣ ਦਾ ਐਲਾਨ ਕੀਤਾ। ਜਦੋਂ ਦੋਵਾਂ ਦੇਸ਼ਾਂ ਦੇ ਹਾਕਮਾਂ ਨੇ ਟਰੰਪ ਪ੍ਰਸ਼ਾਸਨ ਨਾਲ ਗੱਲਬਾਤ ਦੀ ਮੇਜ਼ 'ਤੇ ਆ ਗਏ ਤਾਂ ਉਸ ਨੇ ਆਪਣਾ ਫੈਸਲਾ ਰੋਕ ਲਿਆ।
ਇਹੀ ਵਰਤਾਰਾ ਅਸੀਂ ਦੁਨੀਆ ਦੇ ਬਾਕੀ ਦੇਸ਼ਾਂ ਪ੍ਰਤੀ ਦੇਖਿਆ ਅਤੇ ਇਹੀ ਵਰਤਾਰਾ ਚੀਨ ਨਾਲ ਵੀ ਸਾਹਮਣੇ ਆਉਣ ਵਾਲਾ ਹੈ। ਇਸ ਮਾਮਲੇ ਵਿੱਚ ਸਭ ਤੋਂ ਵਧੇਰੇ ਭਾਰਤ ਸਰਕਾਰ ਅਮਰੀਕਾ ਅੱਗੇ ਵਿਛੀ ਹੈ। ਅਮਰੀਕਾ ਦੇ ਖ਼ਜ਼ਾਨਾ ਮੰਤਰੀ ਬੇਸੈਂਟ ਨੇ ਕਿਹਾ ਕਿ ਭਾਰਤ ਨਾਲ ਵਪਾਰ ਸਮਝੌਤਾ ਸਭ ਤੋਂ ਪਹਿਲਾਂ ਸਿਰੇ ਚੜ੍ਹ ਜਾਵੇਗਾ। ਇਹ ਗੱਲ ਉਸਨੇ ਅਮਰੀਕੀ ਉਪ ਰਾਸ਼ਟਰਪਤੀ ਜੇ.ਡੀ. ਵਾਂਸ ਦੀ ਭਾਰਤ ਯਾਤਰਾ ਸਮੇਂ ਮੋਦੀ ਨਾਲ ਹੋਈ ਵਪਾਰ ਵਾਰਤਾ ਦੇ ਆਧਾਰ 'ਤੇ ਕਹੀ। ਹਾਲੇ ਸਮਝੌਤੇ ਦੇ ਚੌਖਟੇ ਦਾ ਖੁਲਾਸਾ ਤਾਂ ਬਾਹਰ ਨਹੀਂ ਆਇਆ, ਪਰ ਜੋ ਕੁਝ ਅਣਅਧਿਕਾਰਤ ਤੌਰ 'ਤੇ ਸਾਹਮਣੇ ਆਇਆ ਹੈ, ਉਸ ਵਿੱਚ ਦੋ ਗੱਲਾਂ ਸਾਹਮਣੇ ਆਈਆਂ ਹਨ। ਇੱਕ ਤਾਂ ਇਹ ਕਿ ਭਾਰਤ, ਜੋ ਕਿ ਹਥਿਆਰਾਂ ਦੀ ਸਪਲਾਈ ਲਈ ਮੁੱਖ ਰੂਪ ਵਿੱਚ ਰੂਸ 'ਤੇ ਨਿਰਭਰ ਹੈ, ਰੂਸ ਤੋਂ ਹਥਿਆਰਾਂ ਦੀ ਖਰੀਦ ਘਟਾਏ ਅਤੇ ਅਮਰੀਕਾ ਦੇ ਹਥਿਆਰਾਂ ਦੀ ਖਰੀਦ ਵਧਾਏ। ਹੌਲੀ-ਹੌਲੀ ਰੂਸ ਤੋਂ ਹਥਿਆਰਾਂ ਦੀ ਖਰੀਦ ਬੰਦ ਕਰੇ ਅਤੇ ਅਮਰੀਕਾ ਤੋਂ ਹੀ ਹਥਿਆਰ ਖਰੀਦੇ। ਦੂਸਰਾ, ਭਾਰਤ ਆਪਣਾ ਖੇਤੀ ਖੇਤਰ ਅਮਰੀਕਾ ਲਈ ਖੋਲ੍ਹੇ। ਭਾਰਤ ਲੋੜ ਅਨੁਸਾਰ ਅਨਾਜ ਯੂਕਰੇਨ, ਰੂਸ ਅਤੇ ਆਸਟ੍ਰੇਲੀਆ ਤੋਂ ਖਰੀਦਦਾ ਹੈ, ਅਮਰੀਕਾ ਤੋਂ ਨਹੀਂ। ਇਸ ਦਾ ਕਾਰਨ ਹੈ ਕਿ ਅਮਰੀਕਾ ਵਿੱਚ ਅਨਾਜ ਦੀ ਖੇਤੀ ਅਤੇ ਜੈਨੇਟਿਕਲੀ ਮੋਡੀਫਾਈਡ ਬੀਜ ਵਰਤੇ ਜਾਂਦੇ ਹਨ, ਜਦਕਿ ਭਾਰਤ ਵਿੱਚ ਅਨਾਜ ਲਈ ਜੀਐਮ ਬੀਜਾਂ ਦੀ ਵਰਤੋਂ ਦੀ ਆਗਿਆ ਨਹੀਂ। ਇੱਕ ਹੋਣ ਵਾਲੇ ਸਮਝੌਤੇ ਵਿੱਚ ਭਾਰਤ ਸਰਕਾਰ ਗੋਡੇ ਟੇਕਣ ਵਿੱਚ ਕਿੱਥੋਂ ਤੱਕ ਗਈ ਹੈ, ਇਸ ਦਾ ਵਿਸਥਾਰ ਤਾਂ ਸਮਝੌਤੇ ਸਿਰੇ ਚੜ੍ਹਨ 'ਤੇ ਹੀ ਸਾਹਮਣੇ ਆਵੇਗਾ। ਟਰੰਪ ਨੇ ਅਹੁਦਾ ਸੰਭਾਲਣ ਉਪਰੰਤ ਈਰਾਨ ਨੂੰ ਵੀ ਨਤੀਜੇ ਭੁਗਤਣ ਦੀਆਂ ਧਮਕੀਆਂ ਦਿੱਤੀਆਂ ਸਨ, ਪਰ ਹੁਣ ਈਰਾਨ ਨਾਲ ਵਿਚੋਲਿਆਂ ਦੀ ਮਦਦ ਨਾਲ ਗੱਲਬਾਤ ਚਲਾ ਰਿਹਾ ਹੈ। ਉੱਧਰ ਇਸੇ ਦੌਰਾਨ ਈਰਾਨ ਨੇ ਰੂਸ ਨਾਲ ਸਮਝੌਤੇ 'ਤੇ ਦਸਤਖ਼ਤ ਕਰ ਦਿੱਤੇ ਹਨ। ਇਸੇ ਤਰ੍ਹਾਂ ਗਾਜ਼ਾ ਦੇ ਮਾਮਲੇ ਵਿੱਚ ਟਰੰਪ ਨੇ ਕਿਹਾ ਸੀ ਕਿ ਜੇਕਰ ਮੇਰੇ ਅਹੁਦਾ ਸੰਭਾਲਣ ਤੱਕ ਹਮਾਸ ਸਾਰੇ ਬੰਦੀਆਂ ਨੂੰ ਰਿਹਾਅ ਨਹੀਂ ਕਰਦਾ ਤਾਂ ਉਹ ਕਹਿਰ ਵਰਸਾ ਦੇਵੇਗਾ। ਇਸ ਦਾ ਅਰਥ ਇਹੀ ਸੀ ਕਿ ਜੇਕਰ ਉਹਦੇ ਅਹੁਦਾ ਸੰਭਾਲਣ ਤੱਕ ਹਮਾਸ ਨੇ ਬੰਦੀ ਰਿਹਾਅ ਨਾ ਕੀਤੇ ਜਾਂ ਅਮਰੀਕਾ ਸਿੱਧੇ ਰੂਪ ਵਿੱਚ ਹਮਲਾ ਕਰੇਗਾ। ਪਰ ਅਜੇ ਤੱਕ ਵੀ ਸਾਰੇ ਬੰਦੀ ਰਿਹਾਅ ਨਹੀਂ ਹੋਏ ਅਤੇ ਟਰੰਪ ਸਿੱਧੇ ਤੌਰ 'ਤੇ ਇਸ ਵਿੱਚ ਨਹੀਂ ਕੁੱਦਿਆ। ਇਜ਼ਰਾਈਲ ਦੀ ਬੰਬਾਰੀ, ਹਮਲੇ ਵਿੱਚ ਜਿਵੇਂ ਪਹਿਲਾਂ ਹੋ ਰਹੇ ਸਨ, ਉਵੇਂ ਹੁਣ ਵੀ ਜਾਰੀ ਹੈ। ਕੁਝ ਵੀ ਨਵਾਂ ਨਹੀਂ ਹੈ। ਜਿੱਥੇ ਟਰੰਪ ਪ੍ਰਸ਼ਾਸਨ ਸੰਸਾਰ ਪੱਧਰ 'ਤੇ ਵਿਸਥਾਰਵਾਦ ਅਤੇ ਚੌਧਰਵਾਦ ਨੀਤੀ 'ਤੇ ਚੱਲ ਰਿਹਾ ਹੈ, ਉੱਥੇ ਉਸਨੇ ਦੇਸ਼ ਵਿੱਚ ਫਾਸ਼ੀ ਰੁਖ਼ ਲਿਆ ਹੈ। ਉਸਨੇ ਸਭ ਤੋਂ ਪਹਿਲਾਂ ਹਮਲਾ LGBTQ ਦੇ ਅਧਿਕਾਰਾਂ 'ਤੇ ਕੀਤਾ ਹੈ। ਉਹਨਾਂ ਨੂੰ ਤੀਸਰਾ ਲਿੰਗਕ ਵਰਗ ਮੰਨਣ ਤੋਂ ਹੀ ਇਨਕਾਰ ਕਰ ਦਿੱਤਾ। ਉਸਨੇ ਕਿਹਾ ਕਿ ਲਿੰਗਕ ਵਰਗ ਦੋ ਹੀ ਹਨ, ਇੱਕ ਮਰਦ ਤੇ ਦੂਸਰਾ ਔਰਤ। ਹੋਰ ਕੋਈ ਲਿੰਗਕ ਵਰਗ ਨਹੀਂ ਹੈ। ਉਹਨਾਂ ਦੇ ਫੌਜ, ਖੇਡਾਂ ਅਤੇ ਸਰਕਾਰੀ ਨੌਕਰੀਆਂ ਵਿੱਚ ਦਾਖਲੇ 'ਤੇ ਪਾਬੰਦੀ ਲਾ ਦਿੱਤੀ ਹੈ। ਖੇਡਾਂ ਵਿੱਚ ਉਹ ਔਰਤ ਵਜੋਂ ਵੀ ਹਿੱਸਾ ਨਹੀਂ ਲੈ ਸਕਦੇ, ਕੇਵਲ ਮਰਦ ਵਜੋਂ ਹੀ ਭਾਗ ਲੈ ਸਕਦੇ ਹਨ। ਵਿਚਾਰਾਂ ਦੀ ਆਜ਼ਾਦੀ, ਅਕਾਦਮਿਕ ਖੁੱਲ੍ਹ ਅਤੇ ਰਾਜਨੀਤਿਕ ਸਮਾਜਿਕ ਸਰਗਰਮੀਆਂ ਦਾ ਕੇਂਦਰ ਬਣੀਆਂ ਯੂਨੀਵਰਸਿਟੀਆਂ ਨੂੰ ਹੀ ਨਿਸ਼ਾਨਾ ਬਣਾਇਆ ਹੈ।
ਇਹਨਾਂ ਵਿੱਚ ਸੰਸਾਰ ਪ੍ਰਸਿੱਧ ਹਾਰਵਰਡ ਯੂਨੀਵਰਸਿਟੀ ਵੀ ਹੈ। ਇਸ ਤੋਂ ਬਿਨਾਂ Columbia University, Brown University, Cornell University, North West University, University of Pennsylvania, Princeton University ਅਤੇ ਵਾਈਡਰ ਯੂਨੀਵਰਸਿਟੀ ਸਕਰੂਟਨੀ ਸ਼ਾਮਲ ਹਨ। ਇਹਨਾਂ ਯੂਨੀਵਰਸਿਟੀਆਂ ਤੋਂ 2.2 ਬਿਲੀਅਨ ਡਾਲਰ ਫੰਡ ਵਾਪਸ ਲੈ ਲਏ ਹਨ ਅਤੇ 9 ਬਿਲੀਅਨ ਡਾਲਰ ਹੋਰ ਕੱਟੇ ਜਾਣੇ ਹਨ। ਇਸ ਸਬੰਧੀ ਹੁਕਮ ਜਾਰੀ ਕਰਦਿਆਂ ਇਸ ਦਾ ਕਾਰਨ ਦੱਸਿਆ ਹੈ ਕਿ ਇਹ ਯੂਨੀਵਰਸਿਟੀਆਂ ਅਕਾਦਮਿਕ ਆਜ਼ਾਦੀ ਦੇ ਨਾਮ 'ਤੇ ਖ਼ਤਰਨਾਕ ਵਿਚਾਰਧਾਰਾਵਾਂ ਨੂੰ ਫੈਲਣ ਦੇ ਰਹੀਆਂ ਹਨ। ਇਹ ਸਿੱਧਾ ਫਾਸ਼ੀ ਕਦਮ ਹੈ ਕਿ ਜਿਸ ਤਰ੍ਹਾਂ ਹਾਕਮ ਚਾਹੁੰਦੇ ਹਨ, ਲੋਕ ਉਵੇਂ ਸੋਚਣ। ਤਸੱਲੀ ਵਾਲੀ ਗੱਲ ਹੈ ਕਿ ਇਹਨਾਂ ਯੂਨੀਵਰਸਿਟੀਆਂ ਨੇ ਟਰੰਪ ਦੀ ਤਾਨਾਸ਼ਾਹੀ ਅੱਗੇ ਝੁਕਣ ਤੋਂ ਇਨਕਾਰ ਕਰ ਦਿੱਤਾ ਹੈ ਅਤੇ LGBTQ ਦੇ ਅਮਲ 'ਤੇ ਅਦਾਲਤ ਨੇ ਰੋਕ ਲਗਾ ਦਿੱਤੀ ਹੈ। ਇਸ ਤੋਂ ਬਿਨਾਂ ਜਮਹੂਰੀ ਅਧਿਕਾਰਾਂ ਤੇ ਮਨੁੱਖੀ ਹੱਕਾਂ ਦੀਆਂ ਜਥੇਬੰਦੀਆਂ, ਜਿਨ੍ਹਾਂ ਨੂੰ ਅਮਰੀਕੀ ਹਾਕਮ ਆਪਣੇ ਆਪ ਨੂੰ ਜਮਹੂਰੀਅਤ ਦੇ ਪਹਿਰੇਦਾਰ ਦਰਸਾਉਣ ਲਈ ਵਰਤਦੇ ਸਨ, ਉਹਨਾਂ ਨੂੰ ਫੰਡ ਬੰਦ ਕਰ ਦਿੱਤੇ। ਸਮਾਜਿਕ ਸੁਰੱਖਿਆ ਤੇ ਲਾਭਾਰਥੀਆਂ ਦੀ ਸੰਖਿਆ ਕਾਫ਼ੀ ਘਟਾ ਦਿੱਤੀ। ਟਰੰਪ ਦੇਸ਼ ਦੇ ਅੰਦਰ ਫਾਸ਼ੀ ਕਦਮਾਂ ਦਾ ਸਹਾਰਾ ਲੈ ਰਿਹਾ ਹੈ। ਇੱਕ ਸਵਾਲ ਹੈ, ਟਰੰਪ ਨੀਤੀ ਦੇ ਕੀ ਨਤੀਜੇ ਹੋਣਗੇ? ਕੀ ਡੋਨਾਲਡ ਟਰੰਪ ਆਪਣੇ ਮਨਸੂਬਿਆਂ ਵਿੱਚ ਸਫਲ ਹੋ ਸਕੇਗਾ? ਇਸ 'ਤੇ ਵਿਸਥਾਰ 'ਚ ਚਰਚਾ ਨੂੰ ਫਿਰ ਕਿਸੇ ਮੌਕੇ ਲਈ ਛੱਡਦੇ ਹੋਏ ਇਸ ਮੁੱਦੇ 'ਤੇ ਸੰਖੇਪ ਗੱਲ ਕਰਾਂਗੇ। ਇਹਨਾਂ ਸਵਾਲਾਂ ਦਾ ਜਵਾਬ ਸਪੱਸ਼ਟ ਨਾਂਹ ਹੈ। ਟਰੰਪ ਦੀ ਇਸ ਨੀਤੀ ਇੱਕ ਧਰੁਵੀ ਸੰਸਾਰ ਦੇ ਅਨੁਕੂਲ ਨੀਤੀ ਹੈ। ਬਾਈਡਨ ਇਸ ਬਹੁ-ਧਰੁਵੀ ਸੰਸਾਰ ਨੂੰ ਇੱਕ ਧਰੁਵੀ ਬਣਾਉਣ ਲਈ ਯਤਨਸ਼ੀਲ ਸੀ, ਪਰ ਟਰੰਪ ਜਾਪਦਾ ਹੈ ਕਿ ਇਸ ਸੰਸਾਰ ਨੂੰ ਇੱਕ ਧਰੁਵੀ ਮੰਨ ਕੇ ਚੱਲ ਰਿਹਾ ਹੈ। ਹਰ ਕਿਰਿਆ ਦੇ ਬਰਾਬਰ ਪ੍ਰਤੀਕਿਰਿਆ ਵਾਲਾ ਨੇਮ ਲਾਗੂ ਹੋ ਰਿਹਾ ਹੈ। ਬਾਈਡਨ ਨੇ ਯੂਕਰੇਨ ਵਿੱਚ ਨਾਟੋ ਵੱਲੋਂ ਜੰਗ ਫੰਡ ਤੇ ਯੂਰਪ-ਅਮਰੀਕਾ ਵਿਰੋਧ ਨੂੰ ਮੱਧਮ ਕਰਕੇ ਯੂਰਪ ਨੂੰ ਆਪਣੇ ਨਾਲ ਇਕਜੁੱਟ ਕਰ ਲਿਆ ਹੈ। ਪਰ ਟਰੰਪ ਚੀਨ ਨੂੰ ਮੁੱਖ ਵਿਰੋਧੀ ਮੰਨ ਕੇ ਰੂਸ ਨੂੰ ਚੀਨ ਨਾਲੋਂ ਤੋੜਨ ਲਈ ਰੂਸੀ ਪੁਜ਼ੀਸ਼ਨਾਂ ਦੀ ਹਮਾਇਤ ਅਤੇ ਵਲਾਦੀਮੀਰ ਪੁਤਿਨ ਦੀ ਤਾਰੀਫ਼ ਕਰ ਰਿਹਾ ਹੈ। ਪਰ ਇਸ ਨਾਲ ਉਸਨੇ ਯੂਰਪ ਨਾਲ ਆਪਣੇ ਵਿਰੋਧਾਂ ਨੂੰ ਤਿੱਖਿਆ ਕਰ ਲਿਆ ਹੈ। ਯੂਰਪ ਵਿੱਚ ਅਮਰੀਕਾ ਪ੍ਰਤੀ ਭਰੋਸੇ ਨੂੰ ਖੋਰਾ ਲੱਗਿਆ ਹੈ। ਯੂਰਪ ਹੁਣ ਅਮਰੀਕਾ 'ਤੇ ਵਿਸ਼ਵਾਸ ਨਹੀਂ ਕਰ ਰਿਹਾ ਹੈ। ਦੂਸਰੇ, ਇਸ ਸਮੇਂ G7 ਦੇ ਮੁਕਾਬਲੇ ਵਧਿਆ ਬ੍ਰਿਕਸ ਬਰਾਬਰ ਦਾ ਸੰਗਠਨ ਹੈ। ਇਸ ਤੋਂ ਬਿਨਾਂ ਸ਼ੰਘਾਈ ਸਹਿਯੋਗ ਸੰਗਠਨ, ਆਸੀਅਨ, ਅਫ਼ਰੀਕੀ ਯੂਨੀਅਨ, ਅਰਬ ਲੀਗ ਅਤੇ ਓਪੇਕ ਆਦਿ। ਇਹ ਸਾਰੇ ਆਪਸ ਵਿੱਚ ਵਪਾਰ ਕਰ ਸਕਦੇ ਹਨ ਅਤੇ ਅਮਰੀਕਾ ਨਾਲ ਵਪਾਰ 'ਤੇ ਨਿਰਭਰ ਨਹੀਂ। ਚੀਨੀ ਰਾਸ਼ਟਰਪਤੀ ਨੇ ਇਸ ਸੰਦਰਭ ਵਿੱਚ ਵਿਦੇਸ਼ੀ ਦੌਰੇ ਸ਼ੁਰੂ ਕਰ ਦਿੱਤੇ ਹਨ। ਹੁਣ ਉਸਨੇ ਵੀਅਤਨਾਮ, ਸਿੰਗਾਪੁਰ, ਮਲੇਸ਼ੀਆ ਆਦਿ ਦੇਸ਼ਾਂ ਦੀ ਯਾਤਰਾ ਕੀਤੀ ਹੈ।
ਉਹ ਯੂਰਪ ਨਾਲ ਸੰਬੰਧ ਵਧਾਉਣ ਲਈ ਵੀ ਯਤਨਸ਼ੀਲ ਹੈ। ਜੇਕਰ ਇਹ ਦੇਸ਼ ਆਪਸ ਵਿੱਚ ਵਪਾਰ ਕਰਦੇ ਹਨ ਤਾਂ ਅਮਰੀਕੀ ਤਾਕਤ ਡਾਲਰ ਦਾ ਚਲਨ ਬਹੁਤ ਘਟ ਜਾਵੇਗਾ। ਆਯਾਤ 'ਤੇ ਟੈਰਿਫ ਵਧਣ ਲਈ ਸਨਅਤ, ਬੁਨਿਆਦੀ ਵਸਤਾਂ ਦੀ ਲਾਗਤ ਵਧੇਗੀ ਅਤੇ ਪੈਦਾਵਾਰ ਘਟੇਗੀ, ਮਹਿੰਗਾਈ ਵਧੇਗੀ। ਅਮਰੀਕਾ ਇੱਕ ਗੰਭੀਰ ਆਰਥਿਕ ਮੰਦਵਾੜਾ ਵਿੱਚ ਫਸ ਜਾਵੇਗਾ। ਇਸ ਦੀਆਂ ਚੇਤਾਵਨੀਆਂ ਹੁਣ ਸਾਹਮਣੇ ਆ ਰਹੀਆਂ ਹਨ। ਟਰੰਪ ਨੂੰ ਕਦਮ ਪਿੱਛੇ ਹਟਾਉਣਾ ਹੀ ਪਵੇਗਾ। ਟਰੰਪ ਦੀਆਂ ਨੀਤੀਆਂ ਦਾ ਅਮਰੀਕਾ ਦੇ ਅੰਦਰ ਵੀ ਤਿੱਖਾ ਵਿਰੋਧ ਹੋ ਰਿਹਾ ਹੈ। ਸਾਰੇ ਸ਼ਹਿਰਾਂ ਵਿੱਚ ਨੀਤੀਆਂ ਵਿਰੁੱਧ ਵਿਸ਼ਾਲ ਪ੍ਰਦਰਸ਼ਨ ਹੋ ਰਹੇ ਹਨ। ਚੋਣਾਂ ਦੇ ਸਮੇਂ ਨਾਲੋਂ ਟਰੰਪ ਦੀ ਹਰਮਨ-ਪਿਆਰਤਾ ਵਿੱਚ ਕਮੀ ਆਈ ਹੈ। ਇਹਨਾਂ ਫੈਕਟਰਾਂ ਨੂੰ ਵੇਖਦਿਆਂ ਟਰੰਪ ਨੀਤੀ ਦੀ ਸਫਲਤਾ ਸੰਭਵ ਨਹੀਂ ਜਾਪਦੀ।